ਕੱਲ ਜਲੰਧਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦਾ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਉਸ ਦੇ ਨਾਲ ਪੂਰਾ ਜਲੰਧਰ ਸ਼ਹਿਰ ਇਸ ਵਕਤ ਦਹਿਲਿਆ ਹੋਇਆ ਹੈ। ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਨੇ ਦੁੱਗਲ ਚਾਪ ਵਾਲੀ ਦੀ ਦੁਕਾਨ ਦੇ ਉੱਪਰ ਤੋੜਪੰਨ ਕੀਤੀ, ਜਿਸ ਤਰੀਕੇ ਦੇ ਨਾਲ ਕਿਰਪਾਨਾਂ ਮਾਰੀਆਂ, ਉਸ ਦੇ ਨਾਲ ਇਸ ਵਕਤ ਨਿਹੰਗ ਸਿੰਘਾਂ ਦੇ ਬਾਣੇ ਦੇ ਉੱਪਰ ਦਾਗ ਲੱਗਿਆ ਹੋਇਆ ਹੈ। ਲੋਕ ਕਹਿੰਦੇ ਸੀ ਕਿ ਵੀ ਨਿਹੰਗ ਸਿੰਘਾਂ ਨੇ ਜਿਨ੍ਹਾਂ ਨੇ ਬਾਣੇ ਪਾਏ ਆ, ਉਹ ਧੀਆਂ ਪੁੱਤਰਾਂ ਦੀਆਂ ਇੱਜ਼ਤਾਂ ਨੂੰ ਬਚਾਉਂਦੇ ਨੇ, ਉਹ ਲੋਕਾਂ ਦੇ ਰਾਖੇ ਹੈਗੇ ਨੇ। ਪਰ ਜਦੋਂ ਤੋਂ ਇਦਾਂ ਦੀਆਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤਾਂ ਬਹੁਤ ਵੱਡੇ ਸਵਾਲ ਨਿਹੰਗ ਸਿੰਘਾਂ ਦੇ ਉੱਪਰ ਜਿਹੜੇ ਨੇ ਉੱਠਣੇ ਸ਼ੁਰੂ ਹੋ ਜਾਂਦੇ ਨੇ।
ਕੋਈ ਗੱਲ ਨਹੀਂ, ਚਾਂਪ ਖਾਣ ਆਈ ਪਰਸੋਂ ਮੇਰੇ ਕੋਲ, ਮੈਨੂੰ ਨੀ ਪਤਾ ਕੌਣ ਨਿਹੰਗ ਸਿੰਘ ਕੌਣ ਨਹੀਂ, ਠੀਕ ਹੈ ਨਾ? ਮੈਨੂੰ ਨਹੀਂ ਪਤਾ, ਚਾਂਪ ਮੇਰੇ ਕੋਲ ਖਾਣ ਆਇਆ, ਕਹਿੰਦਾ ਆਰਡਰ ਲੇਟ ਹੋ ਗਿਆ। ਮੈਂ ਕਿਹਾ ਭਾਈ ਟਾਈਮ ਲੱਗਦਾ ਰਜੀਵ ਬ੍ਰਦਰ। ਮੈਂ ਬ੍ਰਦਰ ਨਾਲ ਗੱਲ ਕੀਤੀ ਹੈ, ਮੇਰੇ DVR ਵਿੱਚ ਰਿਕਾਰਡਿੰਗ ਵੀ ਚੈੱਕ ਕਰ ਸਕਦੇ, ਬ੍ਰਦਰ ਨਾਲ ਗੱਲ ਕੀਤੀ ਹੈ। ਇਹਨਾਂ ਨੇ ਚਲ ਗਏ, ਠੀਕ ਹੈ, ਮੇਰੇ ਕੋਲ ਉੱਥੋਂ ਚਲ ਗਏ। ਉਹ ਕੱਲ ਆਏ 15-20 ਸਿੱਧਾ ਆਏ, ਆਂਦੇ ਤਾਬੜਤੋੜ ਕਿਰਪਾਨਾਂ ਮਾਰਨੀ ਸ਼ੁਰੂ ਕਰਤੀ ਆ, ਨਾ ਅੱਗਾ ਨਾ ਪਿੱਛਾ, ਨਾ ਪੁੱਛਿਆ ਨਾ ਗਿੱਛਿਆ।
ਚਾਪ ਲੈਣ ਦੀ ਛੋਟੀ ਜਿਹੀ ਗੱਲ ਦੇ ਉੱਪਰ ਇੰਨਾ ਬਵਾਲ ਹੋਇਆ ਵਾ।
ਛੋਟੀ, ਹਾਂਜੀ ਭਾਈ, ਛੋਟੀ ਗੱਲ ਪਿੱਛੇ।
ਤੇ ਕੱਲ ਕਿੰਨੇ ਵਜੇ ਆਏ ਸੀਗੇ?
ਇਹ ਰਾਤੀ ਕੋਈ 8:30 ਵਜੇ ਆਏ ਸੀ।
ਟੋਟਲ ਕਿੰਨੇ ਨਿਹੰਗ ਸਿੰਘ ਸੀਗੇ?
ਇਹ 15 ਤੋਂ 20 ਜਣੇ ਸੀ ਬ੍ਰਦਰ।
15 ਤੋਂ 20 ਜਣੇ ਸੀਗੇ। ਉਹ ਕਹਿੰਦੇ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਤਾਂ ਦੋ ਹੱਥਾਂ ਨਾਲ ਵੱਜਦੀ ਹੈ। ਕੋਈ ਗੱਲ ਤਾਂ ਹੋਈ ਹੋਵੇਗੀ ਤੁਹਾਡੀ ਜੋ ਇੰਨੇ ਨਿਹੰਗ ਸਿੰਘ ਆ ਕੇ ਇੱਕਦਮ ਹੀ ਵਾਰ ਕਰ। ਇੱਕ ਨਿਹੰਗ ਸਿੰਘ ਹੁੰਦੇ ਲੋਕ ਕਹਿੰਦੇ ਸੀਗੇ ਕਿ ਬਈ ਇਹ ਉਹ ਨਿਹੰਗ ਸਿੰਘ ਨੇ ਜਿਹੜੇ ਮਾਵਾਂ ਭੈਣਾਂ ਦੀਆਂ ਜਿਹੜੀਆਂ ਨੇ ਉਹ ਇੱਜ਼ਤਾਂ ਦੇ ਰਾਖੇ ਕਰਦੇ ਨੇ, ਪਰ ਜਿਹੜੇ ਤੁਸੀਂ ਕੱਲ ਨਿਹੰਗ ਸਿੰਘ ਦੇਖੇ ਉਹ ਤੁਹਾਨੂੰ ਕੀ ਲੱਗਦਾ ਹੈ?
ਭਾਜੀ ਉਹ ਇੱਜ਼ਤ ਰਾਖੀ ਕਰਦੇ ਔਰ ਸ਼ਰੇਆਮ ਕਿਰਪਾਨਾਂ ਨੰਗੀਆਂ ਲੈ ਕੇ ਏਦਾਂ ਤਾਬੜਤੋੜ, ਹਾਂ ਬਦਮਾਸ਼ੀ ਏਦਾਂ ਲੈ ਕੇ ਉਹ ਤਾਂ ਗਾਲਾਂ ਕੱਢਦੇ ਪਏ। ਦੇਖੋ ਨਾ, ਮਾਵਾਂ ਭੈਣਾਂ ਦੀ ਗਾਲਾਂ ਕੱਢਦੇ ਪਏ, ਦੱਸੋ ਕੌਣ ਕਹਿੰਦਾ ਨਿਹੰਗ ਸਿੰਘ ਹੈਗੇ? ਮੈਂ ਹੁਣ ਵੀ ਕਹਿੰਦਾ ਵਾ, ਜਦੋਂ ਮਰਜ਼ੀ ਐਨੀ ਟਾਈਮ ਆ ਜਾਣ, ਨਿਹੱਕੇ ਆਣ, ਕਿਰਪਾਨਾਂ ਲੈ ਕੇ ਨਾ ਆਣ। ਮਾਂ ਦਾ ਦੁੱਧ ਪੀਤਾ, ਨਿਹੱਕੇ ਜਦੋਂ ਮਰਜ਼ੀ ਆ ਜਾਣ, ਜਦੋਂ ਮਰਜ਼ੀ ਐਨੀ ਟਾਈਮ ਮਹਾਰਾਜ ਬਾਣਾ ਲਾ ਕੇ ਆਣ ਬਸ, ਠੀਕ ਹੈ ਨਾ?
ਮਹਾਰਾਜ ਦਾ ਬਾਣਾ ਲਾ ਕੇ ਆਉਣ।
ਜਦੋਂ ਮਰਜ਼ੀ ਆ ਜਾਣ, ਮਹਾਰਾਜ ਦਾ ਬਾਣਾ ਲਾ ਕੇ ਹੋਣ।
ਹਾਂ।
ਇਹੀ ਅਸੀਂ ਅਗਰ ਹੱਥ 'ਚ ਕੋਈ ਨਾ ਹੁੰਦਾ ਇਹਨਾਂ ਅਸਤਰ ਸ਼ਸਤਰ ਤੇ ਹਥਿਆਰ ਨਾ ਹੁੰਦੇ ਤੇ ਸ਼ਾਇਦ ਅਸੀਂ ਮੁਕਾਬਲਾ ਕਰ ਲੈਂਦੇ। ਉਸ ਤੋਂ ਬਾਅਦ ਸਾਡੇ ਨਾਲ ਤੇ ਇੱਥੇ ਰੇਹੜੀ, ਆਂਡੇ ਰੇਹੜੀ ਲੱਗੀ, ਉੱਥੇ ਦੋ ਤਿੰਨ ਗਾਹਕ ਖੜੇ ਸੀਗੇ। ਹਰ ਬੰਦਾ ਇਨਸਾਨੀਅਤ ਦੇ ਨਾਤੇ ਆਉਂਦਾ, ਉਹ ਅਗਰ ਜੇ ਕੋਈ ਆਉਣ ਲੱਗਾ ਵਾ, ਉਹਨੂੰ ਕਿਰਪਾਨਾਂ ਲੈ ਕੇ ਦੌੜਾ ਤਾ, ਕਹਿੰਦਾ ਦੌੜ ਜਾ ਉੱਥੋਂ ਦੀ।
ਅੱਛਾ।
ਹਾਂਜੀ, ਇੱਥੇ ਸਾਰੇ ਆਉਣ ਲੱਗੇ ਸੀ ਛੁਡਾਉਣ ਲਈ, ਨਾਲ ਹੀ ਇਹਨਾਂ ਨੇ ਕਿਰਪਾਨਾਂ ਲੈ ਕੇ ਇਸ਼ਾਰਾ ਕੀਤਾ, ਕਹਿੰਦਾ ਦੌੜ ਜਾ ਉੱਥੋਂ ਦੀ।
ਕਹਿ ਨਹੀਂ ਸੀ ਰਹੇ, ਗਾਲਾਂ ਵੀ ਕੱਢ ਰਹੇ ਸੀ ਉਹ ਤੇ ਉਦਾਂ ਕਿਰਪਾਨਾਂ ਵਗੈਰਾ ਜਿੱਦਾਂ ਇਹਨਾਂ ਦੇ ਮਾਰੀਆਂ, ਭਾਈ ਸਾਹਿਬ ਦੇ ਮਾਰੇ, ਉਹ ਪਿੱਛੇ ਸਿਰ ਤੇ ਵੱਜਾ। ਮੈਂ ਤਾਂ ਹੱਥ ਹੀ ਜੋੜਦਾ ਪਿਆ ਸਰ ਉਹਨਾਂ ਨੂੰ, ਛੱਡ ਦਿਓ, ਛੱਡ ਦਿਓ, ਇਹੀ ਹੋ ਸਕਦਾ। ਹੁਣ ਕਿਰਪਾਨਾਂ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਨਾ ਤੁਹਾਡਾ ਜ਼ੋਰ ਆ ਨਾ ਮੇਰਾ ਜ਼ੋਰ ਆ। ਮੈਂ ਤਾਂ ਹੱਥ ਹੀ ਜੋੜ ਸਕਦਾ ਸੀ, ਹੋਰ ਤਾਂ ਨਹੀਂ ਕੁਝ ਕਰ ਸਕਿਆ ਸਰ ਮੈਂ।
ਕੱਲ ਜਲੰਧਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦਾ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਉਸ ਦੇ ਨਾਲ ਪੂਰਾ ਜਲੰਧਰ ਸ਼ਹਿਰ ਇਸ ਵਕਤ ਦਹਿਲਿਆ ਹੋਇਆ ਹੈ। ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਨੇ ਦੁੱਗਲ ਚਾਪ ਵਾਲੀ ਦੀ ਦੁਕਾਨ ਦੇ ਉੱਪਰ ਤੋੜਪੰਨ ਕੀਤੀ, ਜਿਸ ਤਰੀਕੇ ਦੇ ਨਾਲ ਕਿਰਪਾਨਾਂ ਮਾਰੀਆਂ, ਉਸ ਦੇ ਨਾਲ ਇਸ ਵਕਤ ਨਿਹੰਗ ਸਿੰਘਾਂ ਦੇ ਬਾਣੇ ਦੇ ਉੱਪਰ ਦਾਗ ਲੱਗਿਆ ਹੋਇਆ ਹੈ। ਲੋਕ ਕਹਿੰਦੇ ਸੀ ਕਿ ਬਈ ਨਿਹੰਗ ਸਿੰਘਾਂ ਨੇ ਜਿਨ੍ਹਾਂ ਨੇ ਬਾਣੇ ਪਾਏ ਆ, ਉਹ ਧੀਆਂ ਪੁੱਤਰਾਂ ਦੀਆਂ ਇੱਜ਼ਤਾਂ ਨੂੰ ਬਚਾਉਂਦੇ ਨੇ, ਉਹ ਲੋਕਾਂ ਦੇ ਰਾਖੇ ਹੈਗੇ ਨੇ। ਪਰ ਜਦੋਂ ਤੋਂ ਇਦਾਂ ਦੀਆਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤਾਂ ਬਹੁਤ ਵੱਡੇ ਸਵਾਲ ਨਿਹੰਗ ਸਿੰਘਾਂ ਦੇ ਉੱਪਰ ਜਿਹੜੇ ਨੇ ਉੱਠਣੇ ਸ਼ੁਰੂ ਹੋ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ, ਉਸ ਤੋਂ ਜਲੰਧਰ ਸ਼ਹਿਰ ਇਸ ਵਕਤ ਦਹਿਲਿਆ ਪਿਆ ਹੈ। ਇਹ ਤੁਸੀਂ ਦੁੱਗਲ ਚਾਪ ਸਟੋਰ ਦੇਖੋ, ਜਿਸ ਜਗ੍ਹਾ ਦੇ ਉੱਪਰ ਕੱਲ ਨਿਹੰਗ ਸਿੰਘਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਸਭ ਤੋਂ ਪਹਿਲਾਂ ਇਹ ਤੁਸੀਂ ਕਾਊਂਟਰ ਦੇਖੋ, ਜਿਸ ਤਰੀਕੇ ਦੇ ਨਾਲ ਕਾਊਂਟਰ ਦੇ ਉੱਪਰ ਤਲਵਾਰਾਂ ਮਾਰੀਆਂ ਗਈਆਂ, ਨੰਗੀਆਂ ਤਲਵਾਰਾਂ ਦੇ ਨਾਲ ਵਾਰ ਕੀਤਾ, ਉਹ ਸਾਫ਼-ਸਾਫ਼ ਜ਼ਾਹਿਰ ਕਰ ਰਿਹਾ ਹੈ ਕਿ ਕਿਵੇਂ ਕਿਸ ਇਰਾਦੇ ਦੇ ਨਾਲ ਨਿਹੰਗ ਸਿੰਘ ਜਿਹੜੇ ਨੇ ਉਹ ਆਏ ਸੀਗੇ। ਹਾਲਾਂਕਿ ਛੋਟੀ ਜਿਹੀ ਗੱਲ ਦੇ ਉੱਪਰ ਇਹ ਲੜਾਈ ਹੋਈ ਹੈ, ਛੋਟੀ ਜਿਹੀ ਗੱਲ ਦੇ ਉੱਪਰ ਚੀਜ਼ਾਂ ਹੋਈਆਂ ਨੇ, ਪਰ ਉਸ ਤੋਂ ਲਹਿਦਾ ਜੋ ਲੋਕਾਂ ਦੇ ਨਾਲ ਹੋਇਆ ਗੱਲਬਾਤ ਵੀ ਜ਼ਰੂਰ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਕੱਲ ਨਿਹੰਗ ਸਿੰਘ ਆਏ ਤੁਹਾਡੇ ਦੁਕਾਨ ਦੇ ਵਿੱਚ, ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਹਮਲਾ ਕੀਤਾ ਗਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਪਤਾ ਸੀ ਕਿ ਵੀ ਇਹ ਨਿਹੰਗ ਸਿੰਘ ਹਮਲਾ ਕਰਨ ਆਉਣ ਵਾਲੇ ਨੇ? ਤੇ ਇਹ ਕਿਹੜੇ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਹਮਲਾ ਕੀਤਾ? ਕੋਈ ਗੱਲ ਹੋਈ ਸੀ ਤੁਹਾਡੀ ਇਹਨਾਂ ਦੇ ਨਾਲ?
ਜੀ, ਕੋਈ ਗੱਲ ਨਹੀਂ, ਚਾਂਪ ਖਾਣ ਆਈ ਪਰਸੋਂ ਮੇਰੇ ਕੋਲ, ਮੈਨੂੰ ਨੀ ਪਤਾ ਕੌਣ ਨਿਹੰਗ ਸਿੰਘ ਆ, ਕੌਣ ਨਹੀਂ ਹੈਗਾ। ਠੀਕ ਹੈ ਨਾ? ਮੈਨੂੰ ਨਹੀਂ ਪਤਾ, ਚਾਂਪ ਮੇਰੇ ਕੋਲ ਖਾਣ ਆਇਆ, ਕਹਿੰਦਾ ਆਰਡਰ ਲੇਟ ਹੋ ਗਿਆ। ਮੈਂ ਕਿਹਾ ਭਾਈ ਟਾਈਮ ਲੱਗਦਾ ਰਜੀਵ ਬ੍ਰਦਰ। ਮੈਂ ਬ੍ਰਦਰ ਨਾਲ ਗੱਲ ਕੀਤੀ ਹੈ, ਮੇਰੇ ਡੀਵੀਆਰ ਵਿੱਚ ਰਿਕਾਰਡਿੰਗ ਵੀ ਚੈੱਕ ਕਰ ਸਕਦੇ, ਬ੍ਰਦਰ ਨਾਲ ਗੱਲ ਕੀਤੀ ਹੈ। ਇਹਨਾਂ ਨੇ ਚਲ ਗਏ, ਠੀਕ ਹੈ, ਮੇਰੇ ਕੋਲ ਉੱਥੋਂ ਚਲ ਗਏ। ਉਹ ਕੱਲ ਆਏ 15 20 ਸਿੱਧਾ ਆਏ, ਆਂਦੇ ਤਾਬੜ ਤੋੜ ਕਿਰਪਾਨਾਂ ਮਾਰਨੀ ਸ਼ੁਰੂ ਕਰਤੀ ਆ, ਨਾ ਅੱਗਾ ਨਾ ਪਿੱਛਾ, ਨਾ ਪੁੱਛਿਆ ਨਾ ਗਿੱਛਿਆ, ਠੀਕ ਹੈ ਨਾ? ਸਾਲ ਲਓ ਸੀ।
ਤੁਹਾਡੇ ਸਿੱਧਾ ਹੀ ਕਿਰਪਾਨਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿਰਪਾਨਾਂ ਮਾਰਨੀ ਸ਼ੁਰੂ ਕਰਤੀ ਭਾਜੀ।
ਅੱਛਾ, ਇਹ ਨਿਹੰਗ ਸਿੰਘ ਕਿਹੜੇ ਸੀਗੇ, ਕੁਝ ਪਤਾ ਲੱਗਾ?
ਭਾਜੀ ਨਹੀਂ, ਮੈਨੂੰ ਨਹੀਂ ਪਤਾ ਭਾਜੀ।
ਚਾਪ ਲੈਣ ਦੀ ਛੋਟੀ ਜਿਹੀ ਗੱਲ ਦੇ ਉੱਪਰ ਇੰਨਾ ਬਵਾਲ ਹੋਇਆ?
ਛੋਟੀ, ਹਾਂਜੀ ਭਾਈ, ਛੋਟੀ ਗੱਲ ਪਿੱਛੇ ਹੋ ਗਈ ਸੀ।
ਤੇ ਕੱਲ ਕਿੰਨੇ ਵਜੇ ਆਏ ਸੀਗੇ?
ਇਹ ਰਾਤੀ ਕੋਈ 8:30 ਵਜੇ ਆਏ ਸੀ।
ਟੋਟਲ ਕਿੰਨੇ ਨਿਹੰਗ ਸਿੰਘ ਸੀਗੇ?
ਇਹ 15 ਤੋਂ 20 ਜਣੇ ਸੀ ਬ੍ਰਦਰ।
15 ਤੋਂ 20 ਜਣੇ ਸੀਗੇ ਜਿਨ੍ਹਾਂ ਨੇ, ਪੁਲਿਸ ਮੌਕੇ ਦੇ ਉੱਪਰ ਆਈ ਸੀਗੀ?
ਪੁਲਿਸ ਭਾਜੀ ਆਈ ਨਹੀਂ, ਮਤਲਬ 100 ਮੀਟਰ ਦੂਰੀ ਤੇ ਪੁਲਿਸ ਥਾਣਾ ਵਾ, ਥਾਣੇ ਫੋਨ ਕੀਤਾ, ਪੁਲਿਸ ਨੇ ਫੋਨ ਨਹੀਂ ਚੱਕਿਆ ਕਿਸੇ ਨੇ। ਮੈਂ ਪੁਲਿਸ ਨੂੰ ਫੋਨ ਕਰਦਾ ਪਿਆ, ਰਿਕਾਰਡਿੰਗ ਹੈਗੀ ਹੈ ਕਿ ਭਾਈ ਕਿਰਪਾਨਾਂ ਲੈ ਕੇ ਆ ਜਾਓ। ਉਹ ਕਹਿੰਦੇ ਸੇਵਾ ਸਿੰਘ ਡਿਊਟੀ ਅਫਸਰ ਹੈਗਾ। ਮੈਨੂੰ ਸੁਪਨਾ ਸੇਵਾ ਸਿੰਘ ਦਾ ਫੋਨ ਕਿਹੜਾ ਹੈਗਾ, ਕਿਹੜਾ ਨਹੀਂ ਹੈਗਾ ਵਾ, ਠੀਕ ਹੈ, ਕੋਈ ਨਹੀਂ ਆਇਆ। ਬਾਅਦ ਚੋਂ ਏਸੀਬੀ ਨਾਰਥ ਆਏ ਆ, ਏਸੀਬੀ ਸੈਂਟਰਲ ਆਏ ਆ, ਸਵੇਰੇ ਨਰੇਸ਼ ਡੋਗਰਾ ਜੀ ਆਏ ਆ, ਠੀਕ ਹੈ। ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਕਿ ਅੱਜ ਸ਼ਾਮ ਤੱਕ ਦੇ ਕੱਲ ਤੱਕ ਮੁੰਡੇ ਫੜੇ ਜਾਣਗੇ ਭਾਜੀ।
ਠੀਕ ਹੈ ਨਾ? ਅਸੀਂ ਗਏ, ਉਲਟਾ ਸਾਨੂੰ ਉੱਤੋਂ ਲੜਨ ਨੂੰ ਪਏ। ਉਹ ਵੀ ਰਿਕਾਰਡਿੰਗ ਹੈਗੀ ਆ, ਇਹ ਮੀਡੀਆ ਚੱਲਦਾ ਵਾ, ਪੁਲਿਸ ਵਾਲਾ ਮੁੰਡਾ ਸਿਵਲ ਵਰਦੀ 'ਚ ਲੜਨ ਨੂੰ ਪਿਆ, ਸਾਲ ਲਾ ਲਓ ਸੀ।
ਅੱਛਾ।
ਹਾਂਜੀ ਹਾਂਜੀ।
ਤੁਸੀਂ ਪੀੜਤ ਹੋ, ਤੁਹਾਡੇ ਨਾਲ ਹੀ ਲੜਨ ਲੱਗ ਪਿਆ?
ਹਾਂ, ਸਾਨੂੰ ਪਤਾ ਲੱਗਾ ਭਾਈ, ਵੱਡੇ ਭਾਈ ਸਾਹਿਬ ਨੇ ਕਿਹਾ ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਸੈਂਟਰ ਨਾਰਥ ਸੈਂਟਰਲ ਹਲਕੇ ਦਾ ਆਮ ਆਦਮੀ ਪਾਰਟੀ ਦਾ ਹਲਕਾ ਉਹ ਹੈਗਾ ਵਾ, ਸੀਨੀਅਰ ਹੈਗਾ ਵਾ, ਠੀਕ ਹੈ ਨਾ? ਤਾਂ ਜਦ ਮੈਂ ਸੇਫ ਹੈ ਨਹੀਂ ਤਾਂ ਕੌਣ ਸੇਫ ਆ?
ਹੂੰ।
ਇੰਨੇ ਨਾਲ ਗੁੰਡਾਗਰਦੀ ਭਾਜੀ ਕੀਤੀ ਰਾਤੀ।
ਅੱਛਾ, ਇੱਕ ਗੱਲ ਜ਼ਰੂਰ ਦੱਸੋ, ਇਸ ਵਕਤ ਬਹੁਤ ਸਵਾਲ ਉੱਠ ਰਹੇ ਨੇ, ਕਮੈਂਟ ਵੀ ਲੋਕਾਂ ਦੇ ਬਹੁਤ ਆਉਂਦੇ ਹੋਣਗੇ, ਉਹ ਕਹਿੰਦੇ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਤਾਂ ਦੋ ਹੱਥਾਂ ਨਾਲ ਵੱਜਦੀ ਹੈ। ਕੋਈ ਗੱਲ ਤਾਂ ਹੋਈ ਹੋਵੇਗੀ ਤੁਹਾਡੀ ਜੋ ਇੰਨੇ ਨਿਹੰਗ ਸਿੰਘ ਆ ਕੇ ਇੱਕਦਮ ਹੀ ਵਾਰ ਕਰ ਰਹੇ ਨੇ?
ਬ੍ਰਦਰ, ਮੈਂ ਦੱਸਦਾ ਹੈ ਕਿ ਆਰਡਰ ਪਿੱਛੇ ਗੱਲ ਹੋਈ ਹੈ, ਆਰਡਰ ਪਿੱਛੇ ਗੱਲ ਹੋਈ ਹੈ ਬਸ।
ਹੂੰ। ਹੂੰ।
ਇੱਕ 100 ਰੁਪਏ ਚਾਂਪ ਪਿੱਛੇ ਗੱਲ ਹੋਈ ਕਿ ਬੰਦਾ ਸੇਫ ਹੈ ਨਹੀਂ ਕਿ ਮਤਲਬ ਰਾਤੀ 8:30 ਵਜੇ ਦੜਾ ਤੋੜ ਕਰਦੇ ਕਿਰਪਾਨਾਂ ਮਾਰਨੀ ਸ਼ੁਰੂ ਕਰਤੀ ਹੈ, ਕਿੱਥੇ ਬੰਦਾ ਸੇਫ?
ਅੱਛਾ।
ਮੇਨ ਬਾਜ਼ਾਰ ਦੇ ਵਿੱਚ ਭਾਜੀ, ਫਗਵਾੜਾ ਗੇਟ ਬਾਜ਼ਾਰ ਮੇਨ ਦੇ ਵਿੱਚ ਸਮਝੋ, ਠੀਕ ਹੈ ਨਾ?
ਹੂੰ।
ਮੇਰੇ ਨਾਲ ਮੈਨੂੰ ਰਾਤੀ ਬੇਰੀ ਸਾਹਿਬ ਵੀ ਆਏ ਸੀ, ਵਿਕਾਸ ਤਲਵਾਰ ਜੀ ਵੀ ਆਏ ਸੀਗੇ, ਠੀਕ ਹੈ। ਸਵੇਰੇ ਭੰਡਾਰੀ ਸਾਹਿਬ ਆਏ ਆ, ਰਿੰਕੂ ਭਾਜੀ ਆਏ ਆ, ਅਮਰ ਜੀ ਅਮਰੀ ਜੀ ਆਏ ਆ, ਕਿਸ਼ਨ ਲਾਲ ਜੀ ਆਏ ਆ ਤੇ ਇੱਕੀ ਭਾਜੀ ਆਏ, ਸਾਰੇ ਬੀਜੇਪੀ ਕਾਂਗਰਸ ਵਰਕਰਸ ਆਏ ਸਾਰੇ, ਉਹ ਨਿਤਿਨ ਕੋਹਲੀ ਜੀ ਆਏ। ਸਵੇਰੇ ਆਸ਼ਵਾਸਨ ਦੇ ਕੇ ਗਏ ਕਿ ਤੁਹਾਨੂੰ ਇਹਦਾ ਨਿਆਂ ਜ਼ਰੂਰ ਮਿਲੇਗਾ, ਫੈਸਲਾ ਜ਼ਰੂਰ।
ਅੱਛਾ, ਇੱਕ ਨਿਹੰਗ ਸਿੰਘ ਹੁੰਦੇ ਲੋਕ ਕਹਿੰਦੇ ਸੀਗੇ ਕਿ ਬਈ ਇਹ ਉਹ ਨਿਹੰਗ ਸਿੰਘ ਨੇ ਜਿਹੜੇ ਮਾਵਾਂ ਭੈਣਾਂ ਦੀਆਂ ਜਿਹੜੀਆਂ ਨੇ ਉਹ ਇੱਜ਼ਤਾਂ ਦੇ ਰਾਖੇ ਕਰਦੇ ਨੇ, ਪਰ ਜਿਹੜੇ ਤੁਸੀਂ ਕੱਲ੍ਹ ਨਿਹੰਗ ਸਿੰਘ ਦੇਖੇ ਉਹ ਤੁਹਾਨੂੰ ਕੀ ਲੱਗਦਾ ਹੈ?
ਭਾਜੀ, ਉਹ ਇੱਜ਼ਤ ਰਾਖੀ ਕਰਦੇ ਔਰ ਸ਼ਰੇਆਮ ਕਿਰਪਾਨਾਂ ਨੰਗੀਆਂ ਲੈ ਕੇ ਏਦਾਂ ਤਾਬੜਤੋੜ, ਹਾਂ, ਬਦਮਾਸ਼ੀ ਏਦਾਂ ਲੈ ਕੇ ਉਹਦਾ ਗਾਲਾਂ ਕੱਢਦੇ ਪਏ। ਦੇਖੋ ਨਾ, ਮਾਵਾਂ ਭੈਣਾਂ ਦੀ ਗਾਲਾਂ ਕੱਢਦੇ ਪਏ, ਦੱਸੋ ਕੌਣ ਕਹਿੰਦਾ ਨਿਹੰਗ ਸਿੰਘ ਹੈਗੇ ਉਹ?
ਅੱਛਾ।
ਠੀਕ ਹੈ ਨਾ? ਮੈਨੂੰ ਫੋਨ ਆਇਆ ਸੀ ਕਿ ਤੂੰ ਇੱਧਰ ਉੱਧਰ ਹੋ ਜਾ। ਮੈਂ ਕਿਹਾ ਮੈਂ ਨਹੀਂ ਇੱਧਰ ਉੱਧਰ, ਮੈਂ ਡਰਦਾ ਨਹੀਂ ਕਿਸੇ ਵਿਸ਼ੇ 'ਚ, ਠੀਕ ਹੈ।
ਹੂੰ।
ਮੈਂ ਹੁਣ ਵੀ ਕਹਿੰਦਾ ਵਾ, ਜਦੋਂ ਮਰਜ਼ੀ ਐਨੀ ਟਾਈਮ ਆ ਜਾਣ, ਨਿਹੱਕੇ ਆਣ, ਕਿਰਪਾਨਾਂ ਲੈ ਕੇ ਨਾ ਆਣ।
ਹੂੰ।
ਮਾਂ ਦੁੱਧ ਪੀਤਾ, ਨਿਹੱਕੇ ਜਦੋਂ ਮਰਜ਼ੀ ਆ ਜਾਣ, ਜਦੋਂ ਮਰਜ਼ੀ ਐਨੀ ਟਾਈਮ
ਉਸ ਮਹਾਰਾਜ ਦਾ ਬਾਣਾ ਲਾਹ ਕੇ ਆਉਣਾ।
ਹੂੰ।
ਮਹਾਰਾਜ ਬਾਣਾ ਲਾ ਕੇ ਆਣ ਬਸ, ਠੀਕ ਹੈ ਨਾ?
ਹੂੰ। ਜਦੋਂ ਮਰਜ਼ੀ ਆ ਜਾਣ, ਮਹਾਰਾਜ ਦਾ ਬਾਣਾ ਲਾ ਕੇ ਆਉਣ।
ਹਾਂ।
ਠੀਕ ਹੈ। ਅੱਛਾ, ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ, ਤੁਹਾਨੂੰ ਕਿਸ ਜਗ੍ਹਾ ਦੇ ਉੱਪਰ ਕੁੱਟ ਰਹੇ ਸੀਗੇ ਜੀ?
ਮੈਂ ਇੱਥੇ ਬੈਠਾ ਸੀ ਕੁਰਸੀ ਤੇ ਜੀ, ਇੱਥੇ ਮੈਨੂੰ ਮਾਰ ਕੇ ਕੁੱਟੇ ਇਹਨਾਂ ਨੇ ਜੀ।
ਹੂੰ।
ਕੁਰਸੀ ਦੇ ਜਿੱਥੇ ਪੈਂਦੀਆਂ ਪੈਣ ਦੇ, ਜਿੱਥੇ ਮਾਰਦੇ ਮਾਰੇ।
ਹੂੰ।
ਜੇ ਇਹੀ ਅਸੀਂ ਅਗਰ ਹੱਥ 'ਚ ਕੋਈ ਨਾ ਹੁੰਦਾ ਇਹਨਾਂ ਅਸਤਰ ਸ਼ਸਤਰ ਤੇ ਹਥਿਆਰ ਨਾ ਹੁੰਦੇ ਤੇ ਸ਼ਾਇਦ ਅਸੀਂ ਮੁਕਾਬਲਾ ਕਰ ਲੈਂਦੇ। ਤੇ ਉਸ ਤੋਂ ਬਾਅਦ ਸਾਡੇ ਨਾਲ ਤੇ ਇੱਥੇ ਰੇਹੜੀ ਆਂਡੇ ਰੇਹੜੀ ਲੱਗੀ, ਉੱਥੇ ਦੋ ਤਿੰਨ ਗਾਹਕ ਖੜੇ ਸੀਗੇ।
ਹੂੰ।
ਹਰ ਬੰਦਾ ਇਨਸਾਨੀਅਤ ਦੇ ਨਾਤੇ ਆਉਂਦਾ, ਉਹ ਅਗਰ ਜੇ ਕੋਈ ਆਉਣ ਲੱਗਾ ਵਾ ਤੇ ਉਹਨੂੰ ਕਿਰਪਾਨਾਂ ਲੈ ਕੇ ਦੌੜਾ ਤਾ, ਕਹਿੰਦਾ ਦੌੜ ਜਾ ਉੱਥੋਂ ਦੀ।
ਅੱਛਾ।
ਹਾਂਜੀ, ਇੱਥੇ ਸਾਰੇ ਆਉਣ ਲੱਗੇ ਸੀ ਛੁਡਾਉਣ ਲਈ, ਨਾਲ ਹੀ ਇਹਨਾਂ ਨੇ ਕਿਰਪਾਨਾਂ ਲੈ ਕੇ ਇਸ਼ਾਰਾ ਕੀਤਾ, ਕਹਿੰਦਾ ਦੌੜ ਜਾ ਉੱਥੋਂ ਦੀ।
ਹੂੰ। ਅੱਛਾ, ਇਸ ਤਰੀਕੇ ਦੇ ਨਾਲ ਗੁੰਡਾਗਰਦੀ ਕਰ ਰਹੇ ਸੀਗੇ।
ਹਾਂਜੀ,
ਹੂੰ। ਪਤਾ ਲੱਗਾ ਇਹ ਕਿਹੜੇ ਦਲ ਦੇ ਬੰਦੇ ਹੈਗੇ ਨੇ? ਹੂੰ।
ਨਹੀਂ।
ਸਾਰੇ ਕਿਸੇ ਦਲ ਦੇ ਨਹੀਂ ਹੁੰਦੇ, ਕਿਸੇ ਧਰਮ ਦੇ ਨਹੀਂ ਹੁੰਦੇ, ਇਹ ਸ਼ਰਾਰਤੀ ਤੱਤਵ ਆ।
ਹੂੰ। ਹੂੰ।
ਜਿਹੜੇ ਸਾਡੇ ਨਿਹੰਗ ਸੀ ਨਾ ਬੋਈ, ਉਹ ਸਾਡੇ ਗੁਰੂ ਦੇ ਸੇਵਕ, ਉਹ ਲੋਕਾਂ ਦੀ ਰੱਖਿਆ ਵਾਸਤੇ ਸੀ।
ਹੂੰ। ਹੂੰ। ਹੂੰ।
ਇਹ ਪਕਸ਼ਕ ਹੈ ਜਿਹੜੇ ਗਏ ਨਾ, ਇਹ ਜਿਹੜੇ ਪਾਟਰੇ ਅੱਜ ਕੱਲ੍ਹ ਬਣੇ ਆ, ਇਹ ਬਦਮਾਸ਼ੀ ਕਰਨ ਲੱਗੇ ਆ।
ਹੂੰ।
15, 20, 25 ਬੰਦੇ, ਕੋਈ ਕਾਜੀ ਮੰਡੀ ਦਾ, ਕੋਈ ਗਾਂਧੀ ਨਗਰ ਦਾ ਆ, ਕੋਈ ਸੰਤੋਸ਼ੀ ਨਗਰ ਦਾ ਆ, ਇਹ ਸਾਰਾ ਉੱਥੇ ਬਦਮਾਸ਼ੀ ਦਾ ਧੰਦਾ ਇਹਨਾਂ ਨੇ ਕੀਤਾ ਆ।
ਹੂੰ। ਹੂੰ। ਹੂੰ।
ਜਿਹੜਾ ਬਦਮਾਸ਼ੀ ਜਿੱਥੇ ਹੋ ਜਾਵੇ, ਇਹਨਾਂ ਦਾ ਹੱਕ ਆ ਕਿ ਮਾਰ ਕੇ ਨਿਕਲ ਜਾਓ। ਜਿੱਦਾਂ ਮੈਂ ਪਤਾ 1.5 ਤੋਲੇ ਦੀ ਚੈਨ ਲਾ ਕੇ ਲੱਗ ਗਏ।
ਅੱਛਾ। ਅੱਛਾ, ਸੋਨੇ ਦੀ ਚੈਨ ਵੀ ਲਾ ਕੇ ਲੈ ਗਏ?
ਹਾਂ, ਸੋਨੇ ਦੀ ਚੈਨ ਲਾ ਕੇ ਲੱਗ ਗਏ।
ਹੂੰ।
ਬਹੁਤ ਕੋਈ ਧਰਮ ਚਾਹੇ ਹਿੰਦੂ ਆ ਚਾਹੇ ਸਿੱਖ ਆ, ਕੋਈ ਧਰਮ ਗਲਤ ਨਹੀਂ ਹੁੰਦਾ। 2-4% ਇੱਦਾਂ ਦੇ ਸ਼ਰਾਰਤੀ ਲੋਕ ਹੁੰਦੇ ਆ ਜਿਹੜੇ ਧਰਮ ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਇੰਨੀ ਅੱਛੀ ਨਿਹੰਗ ਜਿਹੜੇ ਇੱਕ ਦੂਜੇ ਦੀ ਮਦਦ ਵਾਸਤੇ ਖੜੇ ਹੁੰਦੇ ਆ, ਅੱਧੀ ਰਾਤੀ ਆਵਾਜ਼ ਮਾਰੋ ਹਿੰਦੂ ਦੇ ਨਾਲ ਖੜੇ ਹੋ ਜਾਂਦੇ ਆ। ਤੇ ਇੱਦਾਂ ਦੇ ਬੰਦੇ ਦੇਖੋ ਜਿਹੜੇ ਜਾਲੀ ਨਿਹੰਗ ਬਣ ਕੇ ਆਏ ਆ ਔਰ ਬਦਮਾਸ਼ੀ ਸ਼ਰੇਆਮ ਕੀਤੀ ਇਹਨਾਂ ਨੇ।
ਹੁਣ ਤੁਸੀਂ ਪ੍ਰਸ਼ਾਸਨ ਜਦੋਂ ਆਇਆ ਤੁਹਾਡੇ ਕੋਲ, ਪ੍ਰਸ਼ਾਸਨ ਨੇ ਕੀ ਕੁਝ ਆਸ਼ਵਾਸਨ ਦਿੱਤਾ?
ਆਸ਼ਵਾਸਨ ਨੇ ਕੱਲ੍ਹ ਤੱਕ ਦਾ ਸਾਡਾ ਕੋਲ ਟਾਈਮ ਮੰਗਿਆ ਸੀ, ਕੱਲ੍ਹ ਤੱਕ ਤੁਹਾਡੇ ਬੰਦੇ ਸਾਰੇ ਗ੍ਰਿਫਤਾਰ ਹੋ ਜੂਗੇ। ਸਭ ਬੰਦੇ ਸਾਰੇ ਆਇਡੈਂਟੀਫਾਈ ਹੋ ਗਏ ਆ, ਪਛਾਣ ਲਏ ਸਾਰੇ ਪੁਲਿਸ ਨੇ। ਅੱਜ ਰੇਡ ਮਾਰੀ ਹੈ, ਸੰਤੋਸ਼ੀ ਨਗਰ 'ਚ ਵੀ ਮਾਰੀ, ਇੱਕ ਕਬਾੜੀਏ ਦਾ ਮੁੰਡਾ ਆ, ਅੱਗੇ ਕੋਈ ਗਾਂਧੀ ਨਗਰ ਮੁੰਡਾ ਹੈਗਾ ਆ, ਤੇ ਇੱਕ ਇੱਧਰ ਕੰਮ ਕਰਦਾ ਕਿਸੇ ਗਾਰਮੈਂਟ ਦੁਕਾਨ ਤੇ ਕੰਮ ਕਰਦਾ ਆ। ਯਾਨੀ ਕੰਮ ਮੁੰਡੇ ਵੈਰੀਫਾਈ ਸਾਰੇ ਹੋ ਗਏ। ਕੱਲ੍ਹ ਤੱਕ, ਅੱਜ ਰਾਤੀ ਜਾਂ ਕੱਲ੍ਹ ਤੱਕ ਗ੍ਰਿਫਤਾਰ ਕਰ ਲੂਗੇ। ਢਿੱਲੋਂ ਸਾਹਿਬ ਨੂੰ ਮਿਲੇ ਆਪਾਂ, ਡੀਸੀਪੀ ਸਾਹਿਬ ਨੂੰ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਅੱਜ ਔਰ ਕੱਲ੍ਹ ਦੇ ਵਿੱਚ ਵਿੱਚ ਗ੍ਰਿਫਤਾਰੀ ਤੁਹਾਡੀ ਸਾਰੇ ਬੰਦੇ ਦੀ ਹੋਊਗੀ।
ਅੱਛਾ, ਰਾਤ ਨੂੰ ਪੁਲਿਸ ਆਈ ਸੀਗੀ ਜਦੋਂ ਹਮਲਾ ਹੋਇਆ? ਉਦੋਂ ਰਾਤ ਨੂੰ ਪੁਲਿਸ ਕਿੰਨੇ ਵਜੇ ਆਈ ਸੀ?
ਸਰ, ਇੱਦਾਂ ਸੀ, ਪੁਲਿਸ ਪਹਿਲੇ ਆਈ ਹੈ 4 ਨੰਬਰ ਦੀ, 4 ਨੰਬਰ ਦੀ ਪੁਲਿਸ ਵਾਪਸ ਚਲੀ ਗਈ, ਸਾਡੇ ਏਰੀਆ ਨਹੀਂ ਪੈਂਦਾ।
ਕਿਉਂ? 4 ਨੰਬਰ ਤਾਂ ਹੀ ਲੱਗ ਹੀ ਹੈਗਾ।
ਹਾਂਜੀ, ਇਹ 3 ਨੰਬਰ ਦਾ ਆ। 3 ਨੰਬਰ ਵਾਲੇ ਨੇ ਫੋਨ ਕੀਤਾ ਬ੍ਰਦਰ ਨੇ ਤੇ ਉਹਨਾਂ ਨੇ ਕੋਈ ਬੰਦਾ ਨਹੀਂ ਭੇਜਿਆ। ਪੌਣੇ ਘੰਟੇ ਉਹਦੇ ਬਾਅਦ ਧਰਨਾ ਜਾ ਕੇ ਲਾਇਆ, ਉੱਥੇ ਬੋਲੇ ਆ ਤੇ ਤਾਂ ਜਾ ਕੇ ਉੱਥੋਂ ਦੀ ਆਈਓ ਇੱਥੇ ਆਇਆ।
ਅੱਛਾ, ਮਤਲਬ ਪੁਲਿਸ ਆਪਸ ਦੇ ਵਿੱਚ ਹੀ ਨਹੀਂ ਕਨੈਕਟਡ ਹੈਗੀ ਕਿ ਵੀ ਇਹ ਸਾਡਾ ਏਰੀਆ ਨਹੀਂ, ਅਸੀਂ ਕੁਝ ਨਹੀਂ ਕਰਨਾ ਹੈਗਾ, ਜਿਹਦਾ ਏਰੀਆ ਉਹ।
ਫਿਰ ਇਹਨਾਂ ਨੇ ਫਿਰ 3 ਨੰਬਰ ਵਾਲਿਆਂ ਨੇ ਰਿਪੋਰਟ ਸਾਰੀ ਲਿਖੀ ਆ, ਬਣਾਈ ਆ, ਐਫ ਕਾਪੀ, ਯਾਨੀ ਕਿ ਜਿਹੜਾ ਨਾਰਮਲੀ ਲਿਖਦੇ ਆ। ਉਸ ਤੋਂ ਬਾਅਦ ਇਹਨਾਂ ਲਿਖ ਲਿਆ, ਕਹਿੰਦੇ ਸਾਡਾ ਏਰੀਆ ਨਹੀਂ ਪੈਂਦਾ, ਏਰੀਆ 4 ਦਾ ਜੀ। ਉਹ ਸਾਨੂੰ ਲੈ ਕੇ 4 ਚ ਲਾ ਕੇ ਆ ਗਏ, ਇਹ ਲਓ ਫੜੋ 4 ਚ ਚਲੇ। ਫਿਰ 4 ਚ ਫਿਰ ਦੁਬਾਰਾ ਕਾਰਵਾਈ ਹੋਈ। ਦੇਖੋ, ਕੱਲ ਏਸੀਪੀ ਨਾਰਥ ਦੇ ਆਏ ਸੀ, ਬਹੁਤ ਅੱਛੇ ਸੀ, ਕਾਫੀ ਅੱਛੀ ਤਰੀਕੇ ਨਾਲ ਹੈਂਡਲ ਕੀਤਾ ਉਹਨਾਂ ਨੇ। ਰਾਤੀ ਜੁਆਇੰਟ ਸੀਪੀ ਸਾਹਿਬ, ਆਪਣਾ ਡੀਸੀਪੀ ਢਿੱਲੋਂ ਸਾਹਿਬ, ਡੀਸੀਪੀ ਨੀਰਜ ਡੋਗਰਾ ਜੀ, ACP north, ACP central, SHO, CS staff ਸਾਰਾ। ਸਰ, ਡੇਢ ਘੰਟਾ ਮੀਟਿੰਗ ਚੱਲੀ ਹੈ, ਉਹਨਾਂ ਪੂਰੀ ਵੈਰੀਫਾਈ ਕੀਤੀ। ਹੁਣ ਵੀ ਮੈਂ ਢਿੱਲੋਂ ਸਾਹਿਬ ਕੋਲ ਗਿਆ ਆ, ਬੰਦੇ ਉਹਨੂੰ ਪਛਾਣ ਲਏ ਉਹਨਾਂ ਨੇ, ਤਾਰ ਦੇ ਸੂਤਰ ਤਾਰਾਂ ਦਾ ਤਾਰਾਂ ਮਿਲ ਲਿਆ ਉਹਨਾਂ ਨੇ ਤੇ ਹੁਣ ਬਸ ਬੰਦੇ ਕਹਿੰਦੇ ਚੱਕ ਲੈਣੇ ਸ਼ਾਮ ਤੱਕ।
ਅੱਛਾ ਸਰਦਾਰ ਸਾਹਿਬ, ਤੁਸੀਂ ਆਏ ਸੀਗੇ ਉਦੋਂ ਉਹਨਾਂ ਨੇ ਨਿਹੰਗ ਸਿੰਘਾਂ ਨੇ ਛੱਡਿਆ, ਕੀ ਕਹਿ ਕੀ ਰਹੇ ਸੀ ਨਿਹੰਗ ਸਿੰਘ ਜਦੋਂ ਵਾਰ ਕਰ ਰਹੇ ਸੀਗੇ?
ਕਹਿ ਨਹੀਂ ਸੀ ਰਹੇ, ਗਾਲਾਂ ਵੀ ਕੱਢ ਰਹੇ ਸੀ ਉਹ, ਤੇ ਉਦਾਂ ਕਿਰਪਾਨਾਂ ਵਗੈਰਾ ਜਿੱਦਾਂ ਇਹਨਾਂ ਦੇ ਮਾਰੀਆਂ, ਭਾਈ ਸਾਹਿਬ ਦੇ ਮਾਰੇ, ਉਹ ਪਿੱਛੇ ਸਿਰ ਤੇ ਵੱਜਾ। ਮੈਂ ਤਾਂ ਹੱਥ ਹੀ ਜੋੜਦਾ ਪਿਆ ਸਰ ਉਹਨਾਂ ਨੂੰ, ਛੱਡ ਦਿਓ ਛੱਡ ਦਿਓ, ਇਹੀ ਹੋ ਸਕਦਾ। ਹੁਣ ਕਿਰਪਾਨਾਂ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਨਾ ਤੁਹਾਡਾ ਜ਼ੋਰ ਆ ਨਾ ਮੇਰਾ ਜ਼ੋਰ ਆ। ਮੈਂ ਤਾਂ ਹੱਥ ਹੀ ਜੋੜ ਸਕਦਾ ਸੀ, ਹੋਰ ਤਾਂ ਨਹੀਂ ਕੁਝ ਕਰ ਸਕਿਆ ਸਰ ਮੈਂ।
ਤੇ ਜਦੋਂ ਤੁਸੀਂ ਆਏ ਉਸ ਤੋਂ ਬਾਅਦ ਉਹਨਾਂ ਨੇ ਛੱਡ ਦਿੱਤਾ ਸੀਗਾ ਜਾਂ ਫਿਰ ਉਦੋਂ ਵੀ ਮਾਰ ਰਹੇ ਸੀਗੇ?
ਨਹੀਂ, ਉਦੋਂ ਪਹਿਲਾਂ ਹਟੇ ਨਹੀਂ, ਬਾਅਦ ਚ ਫੇਰ ਹਟਾਏ ਹੋਏ ਸਰ, 10-15 ਮਿੰਟ ਬਾਅਦ ਹਟੇ ਸਰ ਉਹ। ਹਾਂਜੀ।
ਕੁਝ ਕਹਿ ਕੇ ਵੀ ਗਏ ਸੀਗੇ ਜਾਂਦੇ ਜਾਂਦੇ ਕੁਝ?
ਉਹ ਕਹਿੰਦੇ ਅਸੀਂ ਫੇਰ ਦੇਖ ਲਾਂਗੇ ਤੈਨੂੰ, ਐਦਾਂ ਐਦਾਂ ਕਹਿ ਗਏ ਸੀ ਨਾ, ਇੱਦਾਂ ਹੀ ਕਹਿ ਗਏ ਸੀ ਸਾਰਾ।
ਮਤਲਬ ਜਦੋਂ ਮਤਲਬ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਉਹ ਆਏ ਕਿਵੇਂ, ਮਤਲਬ ਕਿਸ ਵੇ ਦੇ ਵਿੱਚ ਸੀਗੇ?
ਸਰ, ਮੈਂ ਤਾਂ ਉਦੋਂ ਸ਼ਾਪ ਆਪਣੀ ਤੇ ਸੀ, ਮੈਨੂੰ ਉਦੋਂ ਬਾਅਦ ਚ ਪਤਾ ਲੱਗਾ। ਜਦੋਂ ਪਤਾ ਲੱਗਾ ਨਾ, ਮੈਂ ਉਦੋਂ ਭੱਜ ਕੇ ਆਇਆ ਸਰ। ਮੇਰੇ ਆ ਸਾਹਮਣੇ ਆ ਜੂਸੀ ਬਾਈਟ ਸ਼ਾਪ ਹੈ ਸਰ।
ਅੱਛਾ, ਤੁਹਾਨੂੰ ਕੀ ਲੱਗਾ ਸੀਗਾ ਜਦੋਂ ਨਿਹੰਗ ਸਿੰਘ ਆਏ ਸੀਗੇ, ਕਿਸ ਮਨਸ਼ਾ ਦੇ ਨਾਲ ਆਏ ਸੀ? ਲੱਗਦਾ ਸੀ ਬਈ ਇਸੇ ਤਰੀਕੇ ਦੇ ਨਾਲ ਵਾਰ ਕਰਨੀ ਸੀ ਜਾਂ ਫਿਰ ਪਹਿਲਾਂ ਗੱਲਬਾਤ ਵੀ ਕੀਤੀ ਉਹਨਾਂ ਨੇ ਕੋਈ ਉਸ ਤੋਂ ਲੈਦਾ?
ਹਾਂਜੀ, ਮੈਨੂੰ ਪਤਾ ਹੀ ਨਹੀਂ ਸੀ ਕੁਛ ਭਾਜੀ, ਮੈਨੂੰ ਪਤਾ ਹੋਵੇ ਗੱਲਾਂ ਕਰੀ ਮੈਂ ਦੁੱਧ ਨਾ ਹੋ ਜਾਵਾਂ। ਠੀਕ ਹੈ ਨਾ? ਆਏ ਕਿਰਪਾਨਾਂ ਲੈ ਕੇ ਆਂਦੇ ਤਾਬੜ ਤੋਂ ਕਿਰਪਾਨਾਂ ਮਾਰਨੀ ਸ਼ੁਰੂ ਕਰਤੀ ਆ, ਨਾਗਾ ਨਾ ਪਿੱਛੇ ਪਿੱਛੇ ਨਾ ਪਿੱਛੇ ਥਾਂ ਥਾਂ ਠਾਰ ਸ਼ੁਰੂ।
ਠੀਕ ਹੈ, ਬਸ ਭਾਜੀ ਮੇਰੇ ਆਖਰੀ ਦੋ ਸਵਾਲ ਨੇ, ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਇਸ ਵਕਤ?
ਭਾਜੀ, ਮੇਰੇ ਚੈਨ ਤੱਕ ਲਾ ਕੇ ਲੈ ਕੇ ਸੋਨੇ ਦੀ ਭਾਜੀ।
ਅੱਛਾ।
ਠੀਕ ਹੈ, ਬਾਕੀ ਤੁਸੀਂ ਦੇਖ ਲਓ ਸ਼ੀਸ਼ੇ ਸ਼ੀਸ਼ੇ ਤੋੜ ਕੇ ਸਾਰੇ ਭਾਜੀ।
ਆਸ਼ਵਾਸਨ ਪੁਲਿਸ ਵੱਲੋਂ ਦਿੱਤਾ ਗਿਆ ਹੈਗਾ ਹੈ, ਲੱਗਦਾ ਹੈ ਜਲਦ ਕਾਰਵਾਈ ਹੋ ਜਾਵੇਗੀ ਕਿਉਂਕਿ ਰਾਤ ਦਾ ਮਾਮਲਾ ਹੈਗਾ ਹੈ ਔਰ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਬਰੂਟਲੀ ਹੋਇਆ ਉਹ ਚੀਜ਼।
ਭਾਈ ਡੋਗਰਾ ਸਾਹਿਬ ਨੇ ਸਾਨੂੰ ਵਿਸ਼ਵਾਸ ਦਿੱਤਾ ਵਾ, ਸਾਨੂੰ ਉਹਨਾਂ ਤੇ ਵਿਸ਼ਵਾਸ ਆ ਔਰ ACP centre ਦੇ ਢਿੱਲੋਂ ਸਾਹਿਬ ਨੇ ਵੀ ਕਿਹਾ ਵੀ ਕਿ ਅੱਜ ਸ਼ਾਮ ਦਾ ਜਾਂ ਕੱਲ੍ਹ ਤੱਕ ਮੌਕਾ ਦਿਓ, ਨਾ ਹੋਇਆ ਤਾਂ ਅਸੀਂ ਫਿਰ ਬਾਹਰ ਦਰਿਆ ਵਿਛਾ ਕੇ ਧਰਨਾ ਦੇਵਾਂਗੇ। ਸਾਰੀ ਐਸਓਐਸ ਆਪਣੇ ਨਾਲ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਭਾਜੀ।
ਕਿਸੇ ਨਿਹੰਗ ਸਿੰਘਾਂ ਕਈ ਨੂੰ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਬਹੁਤ ਦਲ ਨੇ ਜਿਨ੍ਹਾਂ ਦੇ ਨਿਹੰਗ ਸਿੰਘ ਨੇ ਜੋ ਲੋਕ ਵਿਚਰਦੇ ਨੇ, ਉਹ ਕਿਸੇ ਨੂੰ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਭਾਜੀ, ਮੈਂ ਇਹੀ ਕਹਿੰਦਾ ਕਿ ਇਨਸਾਫ ਨਾਲ ਕਰੋ, ਇੱਦਾਂ ਧੱਕੇਸ਼ਾਹੀ ਕਿਸੇ ਨਾਲ ਕਰੋ। ਠੀਕ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਕਿਹਾ ਵਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੰਦਿਆਂ ਨੂੰ ਇੱਦਾਂ ਕਰਦਾ ਵਾ, ਅਸੀਂ ਉਹਨਾਂ ਦੇ ਬੰਦੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਥੋੜ੍ਹੀ ਕਹਿੰਦੇ ਕਿ ਜਾ ਕੇ ਤੁਸੀਂ ਅੱਤਿਆਚਾਰ ਕਰੋ ਲੋਕਾਂ ਨਾਲ ਜਾ ਕੇ। ਠੀਕ ਹੈ ਨਾ? ਇਹ ਅੱਤਿਆਚਾਰ ਹੀ ਹੈ ਭਾਜੀ, ਦੇਖੋ ਕਿੰਨਾ ਤਗੜਾ ਅੱਤਿਆਚਾਰ ਹੈ, ਸ਼ਰੇਆਮ ਗੁੰਡਾਗਰਦੀ ਹੋ ਰਹੀ ਜਲੰਧਰ ਦੇ ਵਿੱਚ, ਮੇਨ ਬਾਜ਼ਾਰ ਦੇ ਵਿੱਚ। 8:30 ਤੋਂ 9 ਵਜੇ ਵਿੱਚ ਟਾਈਮ ਸੀਗਾ ਕਿ ਮਤਲਬ ਦੁਨੀਆ ਕੋਈ ਸੇਫ ਹੈ ਨਹੀਂ ਕੋਈ। ਠੀਕ ਹੈ ਨਾ? ਕੋਈ ਸੇਫ ਹੈ ਨਹੀਂ ਇੱਥੇ ਭਾਜੀ।
ਠੀਕ ਹੈ ਜੀ।